ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਜਿਹੜੀ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਜੀ, ਪਿੰਡ ਭਗਤਾ ਭਾਈਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਰਾਮਪੁਰਾ ਫੂਲ। ਬਿਲਕੁਲ ਆਪਾਂ ਆਮ ਘਰੋਂ, ਘਰੇਲੂ ਵੀਰ ਦੇ ਘਰੋਂ ਆਪਾਂ ਅੱਜ ਵੀਡੀਓ ਬਣਾਉਣ ਲੱਗੇ ਹਾਂ। ਤੇ ਇਹ ਵੀਡੀਓ ਦੇ ਵਿੱਚ ਜਿਹੜੀ ਇਹ ਖਾਸ ਵੀਡੀਓ ਮੰਨ ਕੇ ਚੱਲੋ, ਇਸ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਇੱਕ ਚੰਗਾ ਸ਼ੌਕੀਨ ਕੱਟਾ ਵਿਖਾਉਣਾ। ਤੇ ਚੰਗਾ ਬਾਈ ਰਿਕਾਰਡ ਦੱਸਦੇ ਆ, ਮਦਰ ਰਿਕਾਰਡ ਵੀ ਚੰਗਾ ਦੱਸਦੇ ਆ, ਤੇ ਬਾਕੀ ਕੱਟਾ ਸ਼ੌਕੀਨ ਬਹੁਤ ਆ। ਆਪਾਂ ਤੁਹਾਨੂੰ ਸਾਰੀ ਡਿਟੇਲ ਲੈ ਕੇ ਦੱਸਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਕਰਾਉਂਦੇ ਆ ਵੀਰ ਦੇ ਨਾਲ ਗੱਲਬਾਤ। ਕੱਟਾ ਸ਼ੌਕੀਨ ਬਹੁਤ ਆ ਤੇ ਡਿਟੇਲ ਲਵਾਂਗੇ ਵੀ ਕਿੰਨੀ ਉਮਰ ਹੈ ਜੀ, ਕੀ ਕੀ ਇਹਦੇ ਮਾਂ ਦਾ ਰਿਕਾਰਡ ਆ। ਤੇ ਬਿਲਕੁਲ ਆਮ ਘਰੇ ਵੀਡੀਓ ਆਪਾਂ ਬਣਾਉਣ ਲੱਗੇ ਆ ਤੇ ਕਰਾਉਂਦੇ ਆ ਬਾਪੂ ਵਰਗਿਆਂ ਦੇ ਨਾਲ ਗੱਲਬਾਤ, ਤੇ ਵੀਡੀਓ 'ਚ ਆਪਣੇ ਨਾਲ ਐਂਡ ਤੱਕ ਜੁੜੇ ਰਹੋ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਹੋ ਠੀਕ ਹੈ ਜੀ?
ਹਾਂਜੀ।
ਬਾਈ, ਆਪਣਾ ਐਡਰੈਸ ਕਨਫਰਮ ਕਰਿਓ ਵੀ ਪਿੰਡ ਕਿਹੜਾ?
ਪਿੰਡ ਭਗਤਾ ਭਾਈ ਕਾ।
ਠੀਕ ਹੈ।
ਤਹਿਸੀਲ ਫੂਲ।
ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਆ ਗਿਆ ਹੈ ਨਾ?
ਹਾਂਜੀ। ਹਾਂ, ਜ਼ਿਲ੍ਹਾ।
ਤੇ ਆਪਣਾ ਨਾਂ ਕੀ ਹੈ ਜੀ?
ਨਛੱਤਰ ਸਿੰਘ।
ਨਛੱਤਰ ਸਿੰਘ। ਨੰਬਰ ਬੋਲ ਦਿਓ ਆਦਾ।
98 84375।
84 ਨੰਬਰ ਸੱਜਣੋ ਆਪਾਂ ਆਪ ਹੀ ਕਨਫਰਮ ਕਰਨਾ, ਕਿਉਂਕਿ ਬਾਪੂ ਦੇ ਮੂੰਹ ਜ਼ਬਾਨੀ ਯਾਦ ਨਹੀਂ। 8437578147, ਇਹ ਨੰਬਰ ਸਕਰੀਨ ਤੇ ਬਾਕੀ ਚੱਲੀ ਹੈ ਨਾ, ਤੇ ਗੱਲਬਾਤ ਤੁਸੀਂ ਕਰ ਸਕਦੇ ਆ। ਤੇ ਬਾਪੂ ਜੀ, ਇਹ ਫਿਰ ਕੱਟਾ ਆਪਣੇ ਘਰ ਦਾ ਹੀ ਆ?
ਇਹ ਘਰ ਦਾ ਹੀ ਹੈ ਜੀ।
ਘਰ ਦਾ ਕੱਟਾ। ਤੇ ਇਹਦਾ ਕੋਈ ਕਿੰਨੇ ਟਾਈਮ ਦਾ ਹੋ ਗਿਆ? ਪਹਿਲਾਂ ਉਮਰ ਦੱਸੋ ਇਹਦੀ।
ਇਹ ਦੋਂਦਾ ਕੱਟਾ ਹੋ ਗਿਆ 2.5 ਸਾਲ।
2.5 ਸਾਲ ਉਮਰ ਹੈ ਤੇ ਦੋ ਦੇ ਦੰਦ ਇਹ ਕੱਢ ਗਿਆ।
ਹਾਂ।
ਠੀਕ ਹੈ। ਤੇ ਇਹਦਾ ਕੋਈ ਮਾਂ ਦਾ ਰਿਕਾਰਡ ਕੋਈ ਹੈਗਾ ਵੀ ਕਿੰਨਾ ਦੁੱਧ ਸੀ?
ਰਿਕਾਰਡ 16 ਕਿਲੋ ਦਿੰਦੀ ਸੀ ਦੁੱਧ ਮਾਂ ਦੀ।
ਠੀਕ ਹੈ, 16 ਕਿਲੋ ਦੁੱਧ ਆਪਾਂ ਘਰੇ ਚੋਇਆ।
ਚੋਇਆ ਤੇ ਉਹ ਵੇਚਤੀ।
ਠੀਕ ਹੈ। ਇਹ ਕਦੋਂ ਵੇਚੀ ਹੈ?
ਉਹ ਪਿਛਲੇ ਸਾਲ ਵਿੱਚ।
ਪਿਛਲੇ ਸਾਲ ਵੇਚੀ ਹੈ, ਠੀਕ ਹੈ। ਕਿਉਂਕਿ ਪੰਜ ਸੱਤ ਨਗ ਆ ਬਾਈ ਕੋਲੇ ਤੇ ਇੱਕ ਦੋ ਮੱਝਾਂ ਹੀ ਘਰੇ ਰੱਖਦੇ ਆ ਤਕਰੀਬਨ, ਇੱਕ ਅੱਧਾ ਪਸ਼ੂ, ਤੇ ਜ਼ਿਆਦੇ ਬਾਈ ਕਹਿੰਦਾ ਵੀ ਆਪਣੇ ਤੋਂ ਕੇਅਰ ਥੋੜੀ ਜਿਹੀ ਘੱਟ ਹੁੰਦੀ ਆ, ਤਾਂ ਕਰਕੇ ਵੇਚਦੇ ਆ। ਤੇ ਊਂ ਵੀ ਸੀਲ ਸਾਊ ਆ, ਵਧੀਆ ਕੱਟਾ?
ਵਧੀਆ ਬਸ।
ਠੀਕ ਆ। ਤੇ ਊਂ ਜਿਹੜੀ ਤੁਸੀਂ ਮੰਨ ਕੇ ਚੱਲੋ ਇਹਦਾ ਕੋਈ ਪਤਾ ਵੀ ਇਹ ਕਿਹੜੇ ਸੀ, ਆਪ ਕਿਹੜੇ ਝੋਟੇ ਦਾ ਬੱਚਾ?
ਸੀਲ ਸੱਪਾ। ਇਹ ਦੂਜਾ ਇਹ ਮੋਹਰਾ ਲੈ, ਮੋਹਰਾ।
ਮੋਹਰਾ ਨਸਲ ਦਾ ਆ ਗਿਆ।
ਮੋਹਰਾ।
ਤੇ ਨੰਬਰ ਉਹ ਬਾਈ ਨੂੰ ਨਾਂ ਨਹੀਂ ਯਾਦ ਕਨਫਰਮ। ਤੇ ਇਹ ਦੋ ਦੰਦ ਹੋ ਗਿਆ, 2.5 ਸਾਲ ਦਾ ਹੈ ਨਾ। ਤੇ ਲਿਆਓ ਕਰਾਂ, ਖੋਲ ਲਿਓ ਕਰਾਂ ਦੀ, ਬਾਹਰ ਕੱਢ ਲਓ, ਤੋਰਾ ਤਾਰਾ ਕਰਾਈਏ ਚੈੱਕ। ਲਓ ਵੀ ਸੱਜਣੋ, ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ, ਐਨ ਪੂਰਾ ਮੱਝਾਂ ਵਾਂਗੂ ਚੌੜਾ ਪਿਆ ਤੇ 2.5 ਸਾਲ ਦੀ ਉਮਰ ਆ, ਹੱਡਾਂ ਪੈਰਾਂ ਦਾ ਬਹੁਤ ਮਜ਼ਬੂਤ ਆ। ਲਿਆ ਬਾਪੂ, ਤੋਰਾ ਬਾਹਰ ਨੂੰ ਕੱਢ ਲਿਆ ਕਰਾਂ ਜੀ, ਤੋਰ ਤਾਰ ਕਰਾਈਏ ਚੈੱਕ। ਸ਼ੌਕੀਨ ਬਹੁਤ ਆ ਕੱਟਾ, ਤੇ ਵੀਡੀਓ 'ਚ ਆਪਣੇ ਨਾਲ ਐਂਡ ਤੱਕ ਬਣੇ ਰਹੋ। ਤੇ ਬਾਕੀ ਬਿਲਕੁਲ ਘਰੇਲੂ ਵੀਰ ਦੇ ਘਰੋਂ ਘਰੇ ਪਾਲਿਆ ਹੋਇਆ ਕੱਟਾ ਆਮ ਕਿਸਾਨ ਵੀਰ ਦਾ, ਤੇ ਉਹ ਤੁਹਾਨੂੰ ਅੱਜ ਆਪਾਂ ਵਿਖਾ ਰਹੇ ਹਾਂ ਜੀ।
ਤੇ ਕੋਈ ਜ਼ਿਆਦਾ ਕੋਈ ਰੱਸਾ ਕੋਈ ਐ ਨਹੀਂ, ਕੋਈ ਬਾਹਲਾ ਵੀ ਜਾਣੀ ਕਿ ਉਹ ਕਰਿਆ। ਵੈਸੇ ਹੀ ਕੁਦਰਤ ਵੱਲੋਂ ਹੀ ਜਿਹੜੀ ਕੱਟੇ ਦੀ ਬਿਊਟੀ ਹੈ, ਜਿਹੜੀ ਵੈਸੇ ਕੁਦਰਤ ਵੱਲੋਂ ਕੱਟੇ ਦੀ ਬਿਊਟੀ ਹੈ, ਕੋਈ ਬਾਪੂ ਨੇ ਸਿੰਗਾਂ ਨੂੰ ਤੇਲ ਨਹੀਂ ਲਾਇਆ, ਕੋਈ ਕੁਛ ਨਹੀਂ ਕਰਿਆ।
ਮਾਰੀ।
ਤੇ ਦੇਖੋ ਪਹਿਲਾਂ ਸਿੰਗੀ ਸੁੰਗੀ ਦੇਖੋ ਜੀ, ਐਨ ਬਿਲਕੁਲ ਛੋਟਾ ਸਿੰਗ ਆ ਤੇ ਰਿੰਗ ਸਿੰਗ ਆ, ਮੱਥਾ ਮੁੱਥਾ ਬੜਾ ਭਾਰਾ, ਪਿੱਠ ਪੁੜੇ ਦੀ ਬਣਾਵਟ ਵੀ ਸੋਹਣੀ ਆ ਤੇ ਪੈਰਾਂ ਪੂਰਾਂ ਦਾ ਬਹੁਤ ਮਜ਼ਬੂਤ ਆ। ਜਿਹੜੀ ਮੇਨ ਗੱਲ ਹੁੰਦੀ ਹੈ, ਜਿਹੜੀ ਕੱਟੇ ਆ ਜਾਂਦੇ ਆ ਜਾਂ ਕੋਈ ਬੁੱਲ ਉਹ ਦੂਜੇ ਆ ਜਾਂਦੇ, ਤਕਰੀਬਨ ਸਾਰੀ ਪੈਰਾਂ ਪੂਰਾਂ ਤੋਂ ਹੀ ਹੁੰਦੇ ਇਹ ਪੈਰ, ਲੱਤਾਂ, ਹੱਡ ਪੈਰ ਇਹਨਾਂ ਦੇ ਮਜ਼ਬੂਤ ਆ ਤੇ ਇਹ ਲੰਮਾ ਟਾਈਮ ਆਪਾਂ ਨੂੰ ਜਾਣੀ ਕਿ ਮੱਝਾਂ ਦੀ ਕ੍ਰੋਸਿੰਗ ਵੀ ਕਰਦੇ ਆ ਤੇ ਵਧੀਆ ਸਿਹਤ ਵੀ ਵਧੀਆ ਰਹਿੰਦੀ ਇਹਨਾਂ ਦੀ। ਤੇ ਲਿਆ ਬਾਈ, ਪੈਰਾਂ ਤੋਂ ਤਾਂ ਵਜਨ ਵੁਜਨ ਹੁੰਦਾ ਇਹਨਾਂ ਦਾ ਜ਼ਿਆਦੇ, ਤੇ ਜੇ ਲੱਤਾਂ ਪੈਰ ਹੱਡ ਪੈਰ ਮਜ਼ਬੂਤ ਆ ਤੇ ਫਿਰ ਇਹਨਾਂ ਦਾ ਤੋਰ ਤਾਰ ਵੀ ਸਹੀ ਰਹਿੰਦੀ ਹੈ। ਤੇ ਕੱਟੇ ਦੀ ਸ਼ਕੀਨੀ ਦੇਖੋ ਜੀ, ਬਿਊਟੀ 'ਚ ਪੂਰਾ ਕੱਟਾ, ਐਨ ਬਿਲਕੁਲ ਸਿੰਗ ਰਿੰਗ ਸਿੰਗ ਆ ਤੇ ਰੀਜਨਲ ਆ, ਕੋਈ ਹੱਥ ਵੀ ਨਹੀਂ, ਕੋਈ ਛੇੜਛਾੜ ਨਹੀਂ, ਕੋਈ ਬਣਾਇਆ ਨਹੀਂ ਜੀ, ਉਵੇਂ ਹੀ ਹੈ ਸਿੰਗ ਇਹ।
ਹਾਂਜੀ।
ਵੀ ਜੋ ਇਹ ਪਹਿਲਾਂ ਤੋਂ ਬਣ ਗਿਆ ਉਹੀ ਆ, ਵੀ ਆਪਾਂ ਕੋਈ ਛੇੜਛਾੜ ਨਹੀਂ ਕਰੀ।
ਨਾ ਨਾ, ਉਹੀ। ਨਾ ਨਾ ਨਾ।
ਤੇ ਨਹੀਂ ਤਾਂ ਅੱਜ ਕੱਲ੍ਹ ਸਭ ਕੁਝ ਹੋ ਜਾਂਦਾ ਬਿਲਕੁਲ ਐ ਪੂਰਾ ਫੁੱਲ ਨਾਲ ਹੀ। ਅਗਲਾ ਕਹਿੰਦਾ ਰੁਪਈਆ ਨਹੀਂ ਲੰਘਦਾ, ਮੈਂ ਕਹਿੰਦਾ ਵੀ ਦਸੀ ਵੀ ਨਹੀਂ ਲੰਘਣੀ, ਐਡਾ ਨੇੜੋਂ ਸਿੰਗ ਨੇ ਮੋੜਿਆ। ਬਹੁਤ ਸੋਹਣਾ ਸ਼ੌਕੀਨ ਕੱਟਾ ਤੇ ਸੋਹਣਾ ਕੱਦ ਕਾਠ ਆ, ਬੇਲ ਬੂਲ ਕਰੋ ਚੈੱਕ। ਤੇ ਬਾਕੀ ਵੀਡੀਓ ਦੇ ਵਿੱਚ ਬਾਈਆਂ ਨੇ ਦੱਸ ਹੀ ਦਿੱਤਾ ਵੀ ਜਿਹੜਾ ਇਹਦਾ ਮਦਰ ਰਿਕਾਰਡ ਆ, ਬਾਪੂ ਕਹਿੰਦਾ ਵੀ ਆਪਾਂ ਘਰੇ 16 ਕਿਲੋ ਦੁੱਧ ਚੋਇਆ। ਕਿਉਂ ਬਾਪੂ ਜੀ, 16 ਕਿਲੋ ਆਪਾਂ ਘਰੇ ਚੋਇਆ ਹੈ ਨਾ?
ਹਾਂਜੀ ਹਾਂਜੀ, 16 ਕਿਲੋ ਬਾਈ, 16 ਕਿਲੋ ਜਮਾ ਡੇਅਰੀ ਚ ਪਾਇਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਪਿਛਲੇ ਸਾਲ ਬਾਈ ਕਹਿੰਦਾ ਵੀ ਆਪਾਂ ਸੇਲ ਕਰਤੀ ਤੇ ਸੀਲ ਸ਼ਰੀਫ ਬੜਾ ਬਾਈ, ਜਿੱਧਰ ਨੂੰ ਮਰਜ਼ੀ ਲੈ ਜਾਂਦਾ ਬਾਪੂ ਤੇ ਮੌਜ ਨਾਲ ਪਿੱਛੇ ਪਿੱਛੇ ਤੁਰਿਆ ਜਾਂਦਾ। ਆਮ ਘਰੇ ਕੱਟਾ ਪਾਲਿਆ ਵਾ। ਜਿਹੜੇ ਭਰਾ ਨੇ ਘਰੇ ਮੰਨ ਕੇ ਚੱਲੋ ਕਿਸੇ ਭਰਾ ਵੀਰ ਕੋਲੇ, ਬਹੁਤ ਭਰਾਵਾਂ ਦੇ ਕਈ ਵਾਰੀ ਫੋਨ ਵੀ ਆ ਜਾਂਦੇ ਆ ਵੀ ਬਾਈ ਕੋਈ ਚੰਗਾ ਸ਼ੌਕੀਨ ਕੱਟਾ ਹੋਵੇ ਮੱਝਾਂ ਦੇ ਵਿੱਚ ਛੱਡਣ ਨੂੰ। ਤੇ ਦੇਖੋ ਜੀ, ਵੇਲ ਵੂਲ ਵੀ ਚੰਗੀ ਆ, ਐਂ ਨਹੀਂ ਵੀ ਜਿਹੜਾ ਭਰਾ ਲੈ ਗਿਆ ਤੇ ਘਰੇ ਖੜਾ ਕੋਈ ਓਪਰਾ ਜਿਹਾ ਲੱਗੂ। ਐ ਮੈਂ ਕਿਹਾ ਵੀ ਪੂਰਾ ਸੋਹਣਾ ਸੁਨੱਖਾ ਕੱਟਾ ਤੇ ਹੁੰਦਲ ਹੇਲਾ ਬਹੁਤ ਪੂਰਾ ਨਰੋਆ, ਕੋਈ ਕਿਸੇ ਪਾਸੋਂ ਲਿੱਸਾ ਲਾਵਾ ਨਹੀਂ। ਮੇਨ ਗੱਲ ਆਹ ਦੇਖੋ, ਟੈਸਟੀਕਲ ਦੇਖੋ ਤੇ ਬਹੁਤ ਵਧੀਆ ਸਾਈਜ਼ ਆ। ਲਿਆ ਬਾਪੂ ਇੱਧਰ ਨੂੰ ਮੋੜ ਲਿਆ।
ਰੱਸਾ ਪਾਇਆ ਪਟੇ 'ਚ ਰੱਸਾ ਪਾਇਆ ਕੋਈ ਨੱਥ ਨੱਥ ਵੀ ਮਾਰੀ,
ਹਾਂ, ਪਟੇ 'ਚ ਰੱਸਾ ਪਾਇਆ ਵਾ, ਵੇਖ ਲਓ। ਨਹੀਂ ਅੱਜ ਕੱਲ੍ਹ ਅਗਲਾ ਕਹਿੰਦਾ ਝੋਟੇ ਨੂੰ ਨੱਥ ਤੋਂ ਫੜ ਕੇ ਤੋਰੋ।
ਨੱਥ ਵੀ ਮਾਰੀ ਵੀ ਆ, ਨੱਥ 'ਚ ਨਹੀਂ ਪਾਇਆ।
ਹਾਂ, ਸੀਲ ਸ਼ਰੀਫ ਬੜਾ, ਨੱਥ ਤੋਂ ਪਾਸੇ ਰੱਸਾ ਪਾਇਆ ਵਾ। ਤੇ ਬਾਪੂ ਨੂੰ ਪੁੱਛਦੇ ਹਾਂ ਆਪਾਂ ਵੀ ਕਿਵੇਂ ਇਹਦਾ ਕੋਈ ਬੱਚਾ ਬੁੱਚਾ ਕੋਈ ਆਇਆ ਜਾਂ ਕੀ ਗੱਲ। ਤੇ ਟੈਸਟੀਕਲ ਦਾ ਸਾਈਜ਼ ਆ ਜਿਹੜਾ ਬਹੁਤ ਵਧੀਆ, ਦੇਖੋ ਜੀ, ਬਿਲਕੁਲ ਜਿਹੜਾ ਸਾਈਜ਼ ਚਾਹੀਦਾ ਉਸੇ ਤਰ੍ਹਾਂ ਦਾ ਹੀ ਆ, ਕੋਈ ਐ ਨਹੀਂ ਕੋਈ ਟੇਢਾ ਵਿੰਗਾ ਨਹੀਂ, ਕੋਈ ਵਧੀਆ ਜਾਣੀ ਕਿ ਸੋਹਣਾ ਸੁਨੱਖਾ ਕੱਟਾ। ਆਮ ਘਰੇਲੂ ਵੀਰ ਕੋਲੇ ਤੇ ਘਰੇ ਆਮ ਜਿਹੜੀ ਆਪਣੀ ਨਾਰਮਲ ਸੇਵਾ ਹੁੰਦੀ ਹੈ ਉਵੇਂ ਪਾਲਿਆ ਹੋਇਆ ਕੱਟਾ।
ਤੇ ਬਾਪੂ, ਕੋਈ ਇਹਦੇ ਤੋਂ ਮੱਝਾਂ ਮੁੱਝਾਂ ਦੀ ਕ੍ਰੋਸ ਕਰਾਈ ਆ?
ਇੱਕ ਮੱਝ ਕਰਾਈ ਆ, ਉਹ ਝੋਟੀ ਘਰ ਦੀ।
ਇੱਕ ਝੋਟੀ ਕਰਾਈ ਆ।
ਹਾਂ।
ਉਹਦਾ ਕੋਈ ਆਇਆ ਬੱਚਾ?
ਨਹੀਂ, ਉਹ ਸੂਣ ਵਾਲੀ ਹੈ।
ਸੂਣ ਵਾਲੀ ਆ ਹਜੇ।
ਹਾਂ।
ਠੀਕ ਆ।
ਉਦੋਂ ਮੁੜ ਕੇ ਛੱਡਿਆ ਨਹੀਂ।
ਠੀਕ ਆ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਇੱਕ ਝੋਟੀ ਹਜੇ ਕਰਾਈ ਹੈ ਤਕਰੀਬਨ।
ਆਪ ਦੀ ਕਰਾਈ ਹੈ।
ਠੀਕ ਆ, ਆਪਦੀ ਘਰੇ ਹੀ ਬਸ।
ਘਰੇ ਉਹ ਬਸ 6 ਮਹੀਨਾ।
ਠੀਕ।
ਸੱਤਵਾਂ ਮਹੀਨਾ ਲੱਗਿਆ ਵਾ।
ਸੱਤਵਾਂ ਮਹੀਨਾ ਬਾਈ ਕਹਿੰਦਾ ਵੀ ਲੱਗਿਆ ਵਾ।
ਉਦੋਂ ਬਾਅਦ ਮੈਂ ਕਿਹਾ ਖਰਾਬ ਵਾਲਾ ਕਰੂਗਾ।
ਸਹੀ ਗੱਲ ਆ।
ਆਪਾਂ ਛੱਡਣਾ ਹੀ ਨਹੀਂ।
ਹੂੰ ਹੂੰ ਸਹੀ ਗੱਲ ਆ। ਬਾਕੀ ਅੱਡੋ ਅੱਡੀ ਹੁੰਦਾ ਹਿਸਾਬ ਕਿਤਾਬ। ਬਾਈ ਕਹਿੰਦਾ ਵੀ ਆਪਾਂ ਛੱਡਣਾ ਨਹੀਂ ਬਾਹਲਾ ਮੱਝਾਂ ਤੇ ਬਾਹਰ, ਵੀ ਆਪਾਂ ਸੇਲ ਹੀ ਕਰਨਾ। ਤੇ ਫਿਰ ਵੇਚਣਾ ਕਿਹੜੀ ਗੱਲੋਂ? ਕੋਈ ਮਾਰਦਾ ਮੂਰਦਾ ਕੋਈ ਤਾਂ ਕੀ ਗੱਲਬਾਤ?
ਇਹ ਤਾਂ ਬਈ 100 ਪ੍ਰੋਬਲਮ ਆਪਾਂ ਨੂੰ ਕਬੀਲਦਾਰੀ।
ਹਾਂ, ਸਹੀ ਗੱਲ ਆ, ਇਹ ਤਾਂ ਹੈ ਵੀ ਜਾਣੀ ਕਿ ਇਹਦੇ 'ਚ ਕੋਈ ਕਮੀ ਨਹੀਂ।
ਇਹਦੇ 'ਚ ਜਮਾ ਮੇਰਾ ਹੋਇਆ ਆਪਰੇਸ਼ਨ।
ਇਹਦਾ ਕਰਮ ਵਾਲਾ ਪੂਰਾ ਵੀ। ਠੀਕ ਹੈ।
ਢਿੱਲਾ ਰਹਿੰਦਾ।
ਠੀਕ ਹੈ।
ਹਾਂ।
ਲਓ ਵੀ ਸੱਜਣ।
ਜਵਾਕ ਤੈਨੂੰ ਪਤਾ ਹੀ ਹੈ।
ਹਾਂ, ਇਹ ਤਾਂ ਹੈ ਬਾਈ। ਬਾਪੂ ਕਹਿੰਦਾ ਵੀ ਆਪਣਾ ਥੋੜਾ ਜਿਹਾ ਸਰੀਰ ਦੀ ਪ੍ਰੋਬਲਮ ਕਰਕੇ ਵੇਚਣਾ ਵੀ, ਆਪ ਤੋਂ ਬਿਨਾ ਫਿਰ ਕੇਅਰ ਨਹੀਂ ਹੁੰਦੀ। ਜਿਹੜੇ ਇਹ ਕੱਟੇ ਝੋਟੇ ਪਾਲਣੇ ਆ ਨਾ ਸੱਜਣੋ, ਇਹ ਸ਼ੌਕੀਨ ਬੰਦੇ ਦਾ ਹੀ ਕੰਮ ਹੁੰਦਾ।
2 ਮਹੀਨੇ ਹੋ ਗਏ, ਅੱਗੇ ਨਾਲੋਂ ਕੱਟਾ ਥੋੜਾ ਜਿਹਾ ਫਿੱਕਾ ਪਾਇਆ ਜਵਾਕਾਂ ਨੇ।
ਠੀਕ ਹੈ। ਠੀਕ ਹੈ, ਯਾਨੀ ਕਿ ਆਪਣਾ ਪੂਰੀ ਗੱਲਬਾਤ ਸੀ, ਹੈ ਨਾ?
ਹਾਂ।
ਤੇ ਸਿੰਗ ਸੁੰਗ ਸੋਹਣਾ ਸੱਜਣੋ, ਜਿਹੜੇ ਭਰਾ ਨੂੰ ਕੱਟੇ ਦੀ ਮੰਨ ਕੇ ਚੱਲੋ ਲੋੜ ਆ ਤੇ ਉਹ ਵੀਰ ਖਰੀਦ ਸਕਦਾ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਤੇ ਕੱਟੇ 'ਚ ਕੋਈ ਕਮੀ ਨਹੀਂ ਬਾਈ ਕਹਿੰਦਾ, ਕਿਉਂਕਿ ਇਹ ਕੱਟੇ ਦੀ ਸਿਹਤ ਵੀ ਵਧੀਆ, ਬਾਕੀ ਹੋਊ ਵੀ ਚੰਗੇ ਸੀਮਨ ਦਾ। ਬਾਕੀ ਮਾਂ ਦਾ ਰਿਕਾਰਡ ਹੈ ਜਿਹੜਾ ਦੱਸਿਆ ਬਾਈ ਨੇ, ਉਹ 16 ਕਿਲੋ ਬਾਈ ਕਹਿੰਦਾ ਵੀ ਆਪਾਂ ਘਰੇ ਚੋਂਦੇ ਰਹੇ ਹਾਂ, ਡੈਰੀ 'ਚ ਪਾਉਂਦੇ ਰਹੇ ਹਾਂ। ਠੀਕ ਹੈ, ਕੋਈ ਐਵੇਂ ਨਹੀਂ ਬਿਨਾਂ ਗੱਲੋਂ ਕੋਈ ਕਹਿਣ ਦੀ ਗੱਲ ਨਹੀਂ। ਕੱਟੇ ਦੀ ਬਿਊਟੀ ਦੇਖੋ, ਐ ਬਿਲਕੁਲ ਮੈਂ ਕਿਹਾ ਕੋਕੇ ਜਿਹੜੇ ਪਏ ਆ, ਪੂਰਾ ਸ਼ੌਕੀਨ ਤੇ ਸੋਹਣਾ ਸੁਨੱਖਾ ਤੇ ਉੱਚਾ ਲੰਮਾ ਕੱਟਾ ਵਿਕਾਊ ਆ। ਜਿਹੜੇ ਵੀ ਭਰਾ ਨੇ ਮੰਨ ਕੇ ਚੱਲੋ ਸੱਜਣੋ ਖਰੀਦਣਾ ਹੋਵੇ ਤੇ ਬਾਈ ਦੇ ਨਾਲ ਗੱਲਬਾਤ ਕਰ ਲਿਓ। ਤੋਰ ਦੋ, ਕਢਾ ਦੋ ਗੇੜਾ ਇੱਕ, ਤੋਰ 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 ਦੋ। ਬਾਪੂ ਕਹਿੰਦਾ ਵੀ ਆਪਾਂ ਗੇੜਾ ਇੱਕ ਹੋਰ ਕਢਾ ਦਈਏ। ਤੇ ਸੱਜਣੋ, ਪੂਰੀ ਨਾ ਕੇਅਰ ਦੇ ਨਾਲ ਵੀ, ਜਾਣੀ ਕਿ ਸ਼ੌਂਕ ਦੇ ਨਾਲ ਬਾਈ ਦਾ ਰੱਖਿਆ ਵਾ। ਬਾਪੂ ਕਹਿੰਦਾ ਵੀ ਹੁਣ ਥੋੜਾ ਜਿਹਾ ਗਾਂਹ ਜਵਾਕ ਜੱਲੇ ਥੋੜਾ ਘੱਟ ਸ਼ੌਂਕ ਆ, ਤੇ ਸ਼ੌਂਕ ਤੋਂ ਬਿਨਾਂ ਇਹ ਚੀਜ਼ਾਂ ਸਾਂਭਦੀਆਂ ਨਹੀਂ ਹੁੰਦੀਆਂ। ਤੇ ਜਿਹੜੀ ਬਾਪੂ ਨੇ ਦੱਸਿਆ ਵੀ ਝੋਟੀ ਇਹ ਤੋਂ ਲਵਾਈ ਆ, ਆਹ ਝੋਟੀ ਸੱਜਣੋ, ਬਾਪੂ ਉਹ ਕਹਿੰਦਾ ਵੀ ਉਰਲੀ ਉਰਲ ਵੀ ਹੈ ਨਾ, ਇਹ 7 ਮਹੀਨੇ ਦੀ ਗੱਭਣ ਆ।
7 ਮਹੀਨੇ ਦੀ।
ਕੱਲੀ ਇਹੀ ਝੋਟੀ ਬਸ ਗੱਭਣ ਕਰਾਈ ਆ, ਹੋਰ ਕੋਈ ਪਸ਼ੂ ਨਹੀਂ ਕਰਾਇਆ। ਬਾਕੀ ਦੂਜੇ ਪਸ਼ੂ ਬਾਈ ਕੋਲੇ ਚੰਗੇ ਆ, ਕਿਉਂਕਿ ਬਹੁਤ ਵੱਡੇ ਕੱਦ ਕਾਠ ਦੀ ਮੈਂਹ ਖੜੀ ਆ, ਉਹ ਦੇਖੋ, ਤੇ ਪਿੱਠ ਪੁੜਾ ਦੀ ਬਣਾਵਟ ਵੀ ਅਲੱਗ ਹੀ ਆ।
ਉਹਦੇ ਵੀ ਉੱਚੀ ਲੰਮੀ ਮੈਂਹ ਸੀ।
ਠੀਕ ਹੈ, ਇਹ ਉਹਦੇ ਨਾਲੋਂ ਵੀ ਕੱਦ ਕਾਠ ਸੀ ਮੈਂਹ ਦਾ ਹੈ।
ਹਾਂ।
ਠੀਕ ਆ, ਲੈ ਚੱਲ ਫਿਰ ਬਾਈ। ਤੇ ਵਧੀਆ ਆਰਾਮ ਨਾਲ ਗਾਲਾ ਕਰੀ ਜਾਂਦਾ, ਸੀਲ ਸ਼ਰੀਫ ਆ, ਕੋਈ ਕੈਮਰੇ ਤੋਂ ਨਹੀਂ ਕੋਈ ਡਰਦਾ ਨਹੀਂ, ਕੋਈ ਕੁਛ ਨਹੀਂ ਕਰਦਾ। ਓਕੇ ਦੀ ਰਿਪੋਰਟ ਆ। ਬਾਈ ਦਾ ਨੰਬਰ ਆ ਜਿਹੜਾ ਸੱਜਣੋ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਭਰਾ ਨੂੰ ਕੱਟੇ ਦੀ ਲੋੜ ਆ, ਕਿਸੇ ਭਰਾ ਨੇ ਮੱਝਾਂ 'ਚ ਛੱਡਣਾ ਜਾਂ ਕੋਈ ਵੀ ਗੱਲਬਾਤ ਆ, ਤੇ ਬਾਈ ਦੇ ਤੁਸੀਂ ਗੱਲਬਾਤ ਕਰ ਸਕਦੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਆਪਾਂ ਇੱਕ ਵਾਰੀ ਨੰਬਰ ਫਿਰ ਬੋਲ ਦਿੰਦੇ ਹਾਂ, 84175 84375 78147 ਇਹ ਬਾਈ ਦਾ ਨੰਬਰ ਚੱਲੀ ਜਾਂਦਾ, ਨਛੱਤਰ ਸਿੰਘ ਬਾਈ ਦਾ ਨਾਂ ਹੈਗਾ। ਤੇ ਜਿਹੜਾ ਮੇਨ ਐਡਰੈਸ ਆ ਸੱਜਣੋ, ਆਪਾਂ ਆਪ ਹੀ ਕਨਫਰਮ ਕਰ ਦਿੰਦੇ ਆ।
ਆਪਾਂ ਦੇਣਾ ਵੀ ਹੱਥ ਵਾਲਿਆਂ ਨੂੰ, ਚੰਗੇ ਬੰਦੇ ਨੂੰ ਦੇਣਾ।
ਵੀ ਜਾਣੀ ਕਿ ਸ਼ੌਂਕ ਵਾਲੇ ਬੰਦੇ ਨੂੰ ਹੀ ਦੇਣਾ।
ਮੁਸਲਿਆਂ ਮਸਲੇ ਤਾਂ ਸਾਡੇ ਉਹਦੇ ਆਪਣੇ ਗੁਆਂਢ ਬੈਠੇ ਆ।
ਸਹੀ ਗੱਲ ਆ, ਕੰਧ ਸੰਨ ਬੈਠੇ ਆ।
ਪੈਸੇ ਲੈਂਦੇ ਵੀ ਆ। ਉਹ ਲੈਂਦੇ ਵੀ ਆ, ਆਪਾਂ ਨੂੰ ਦੇਣਾ ਨਹੀਂ।
ਹਾਂ, ਸਹੀ ਗੱਲ। ਦੇਣਾ ਨਹੀਂ। ਇਹ ਗੱਲ ਸੱਜਣੋ ਬਾਈ ਨੇ ਲੱਖ ਰੁਪਏ ਦੀ ਕਰੀ ਆ।
ਆਪਾਂ ਨੂੰ 1000 ਰੁਪਇਆ ਘੱਟ ਦੇ ਦਾਂਗੇ।
ਠੀਕ ਹੈ, ਵੀ ਜਾਣੀ ਕਿ ਆਪਾਂ ਉਹ ਤੁਹਾਡੇ ਤੋਂ ਪੁੱਛਦੇ ਆ ਰੇਟ, ਤੇ ਬਾਈ ਕਹਿੰਦਾ ਵੀ ਆਪਾਂ ਦੇਣਾ ਸ਼ੌਕੀਨ ਬੰਦਾ ਘਰੇ ਰੱਖਣ ਵਾਲਾ ਹੋਵੇ, ਉਹਨੂੰ ਹਜ਼ਾਰ ਖੰਡ ਵੱਧ ਛੋੜ ਛਾਪਾ ਕਰਿਆ ਜਾਊਗਾ। ਕਿਉਂਕਿ ਜਿਹੜਾ ਬਾਈ ਕਹਿੰਦਾ ਵੀ ਆਪਾਂ ਮੁਸਲਿਮ ਮਸਲਿਮ ਵੇਚਣਾ ਹੁੰਦਾ ਤਾਂ ਸੱਜਣੋ ਅੱਜ ਨੂੰ ਕਿੱਦਾਂ ਦਾ ਭੜਕਾਇਆ ਹੁੰਦਾ, ਸਾਡੇ ਪਿੰਡ ਬਥੇਰੇ ਘਰ ਹੈ। ਤੇ ਪਰ ਬਾਈ ਕਹਿੰਦਾ ਵੀ ਆਪਾਂ ਘਰੇ ਰੱਖਣ ਵਾਲਾ ਨੂੰ ਦੇਣਾ। ਤੇ ਹੁਣ ਪੁੱਛਦੇ ਆ ਇਹਦੀ ਡਿਮਾਂਡ। ਤੇ ਫਿਰ ਬਾਪੂ ਕੀ ਡਿਮਾਂਡ, ਆਪਾਂ ਕਿੰਨੇ ਦਾ ਦੇ ਦਾਂਗੇ ਕੱਟਾ, ਮੁੱਲ ਕੀ ਕਰਦੇ ਆ?
90,000 ਦਾ ਦੇਵਾਂਗੇ, ਵਿੱਚੋਂ ਮਾਨ ਤਾਨ ਕਰਨਾ।
ਵੀ 90,000 ਦਾ ਦੇਵਾਂਗੇ, ਵਿੱਚੋਂ ਮਾਨਤਾਨ ਹੋ ਜੂ।
ਹਾਂ, ਮਾਨ ਤਾਨ ਹੋ ਜੂ।
ਮਾਨਤਾਨ ਹੋ ਜੂ ਖੁੱਲਾ ਡੁੱਲਾ। ਠੀਕ ਹੈ, ਤੇ ਘਰੇ ਰੱਖਣ ਵਾਲੇ ਬੰਦੇ ਨੂੰ ਪਹਿਲ ਆ।
ਪਹਿਲਾਂ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਘਰੇ ਰੱਖਣ ਵਾਲੇ ਬੰਦੇ ਨੂੰ ਪਹਿਲ ਆ। ਜਿਹੜੇ ਵੀ ਸੱਜਣ ਮਿੱਤਰ ਦੇ ਜਿਹੜੇ ਕੱਟੇ ਦੀ ਲੋੜ ਆ ਸੱਜਣੋ, ਤੇ ਨੰਬਰ ਚੱਲੀ ਜਾਂਦਾ ਸਕਰੀਨ ਤੇ, ਬਾਈ ਦੇ ਨਾਲ ਗੱਲਬਾਤ ਤੁਸੀਂ ਕਰ ਸਕਦੇ ਆ। 90,000 ਰੁਪਈਆ ਡਿਮਾਂਡ ਕਰੀ ਹੈ, ਮਾਨਤਾਨ ਮੌਕੇ ਤੇ ਖੁੱਲਾ ਕੀਤਾ ਜਾਊਗਾ। ਸੋਹਣਾ ਕੱਟਾ, ਚੰਗੇ ਰਿਕਾਰਡ ਵਾਲਾ ਕੱਟਾ, ਤੇ ਸੀਲ ਸ਼ਰੀਫ ਆ ਮੇਨ ਗੱਲ ਆ, ਤੇ ਸੋਹਣਾ ਵੀ ਆ, ਉਮਰ ਵੀ ਛੋਟੀ ਆ, ਵਜਨ ਵਜੂਦ ਵੀ ਚੰਗਾ, ਤੇ ਪੈਰਾਂ ਪੂਰਾਂ ਦਾ ਪੂਰਾ ਮਜ਼ਬੂਤ ਗੋਲ ਪੈਰ ਆ, ਪੂਰੇ ਸੋਹਣੇ ਪੈਰ, ਲੱਤਾਂ ਪੂਰੀਆਂ, ਕੋਈ ਐ ਨਹੀਂ ਖੁਚਲਾ ਨਹੀਂ, ਚੰਗਾ ਸ਼ੌਕੀਨ ਕੱਟਾ। ਤੇ ਜਿਹੜੇ ਵੀ ਭਰਾ ਨੂੰ ਲੋੜ ਹੋਈ ਸੱਜਣੋ, ਆਵਦੀ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਹੈ, ਤਸੱਲੀ ਤੁਸੀਂ ਕਰਨੀ ਹੈ। ਆਪਾਂ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਹਾਂ ਵੀ ਪਸ਼ੂ ਕਿਤੋਂ ਵੀ ਖਰੀਦਦੇ ਆ, ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ।
ਮੋਹਰਾ ਲਾਈ ਆ ਮਾੜਾ ਬਸ ਪਿੱਛੇ ਆ ਥੋੜੀ ਪਿੱਛੇ।
ਤੇ ਮੇਰਾ ਕੰਮ ਆ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਵਿਖਾਉਣਾ। ਧੌਣ ਧੂਣ ਦੇਖੋ ਕੱਟੇ ਦੀ ਕਿੱਡੀ ਲੰਮੀ ਹੈ, ਜਿਹੜੀਆਂ ਚੀਜ਼ਾਂ ਬੁੱਲ ਦੇ ਵਿੱਚ ਵੇਖਣੀਆਂ ਜਾਂਦੀਆਂ ਸੱਜਣੋ, ਮਾਰੋ ਕਰਾਂ ਦੀ ਨਿਗਾਹ। ਬਾਕੀ ਬਹੁਤ ਸੋਹਣੀ ਡੇਕ ਦੀ ਛਾਂ ਜਿੱਥੇ ਇਹ ਖੜਦਾ ਬਹਿੰਦਾ, ਕੋਈ ਇਹਦੇ ਤੇ ਇੱਥੇ ਗਰਮੀ ਨਹੀਂ, ਤੇ ਸੋਹਣਾ ਮਾਹੌਲ ਆ ਬਾਈ ਦਾ, ਤੇ ਤਾਂ ਹੀ ਸ਼ੌਂਕ ਦੇ ਨਾਲ ਕੱਟਾ ਪਾਲਿਆ। ਤੇ ਨੰਬਰ ਚੱਲੀ ਜਾਂਦਾ ਜੀ, ਗੱਲਬਾਤ ਤੁਸੀਂ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।